ਜਿਹੜੇ ਬੰਦਿਆਂ ਦੀ ਵੋਟ ਸਾਡੇ ਘਰਾਂ ਦੇ ਵਿੱਚ ਜੋੜਤੀ ਵੀ ਇਹ ਬੰਦਾ ਇੱਥੇ ਰਹਿ ਰਿਹਾ, ਨਾ ਉਹਨਾਂ ਦੇ ਕੋਈ ਇੱਥੋਂ ਦੇ ਪ੍ਰੂਫ ਨੇ, ਨਾ ਉਹਨਾਂ ਕੋਲੇ ਕੋਈ ਰਜਿਸਟਰੀ ਹੈ, ਨਾ ਉਹਨਾਂ ਕੋਲੇ ਕੋਈ, ਸਾਨੂੰ ਇੱਕ ਬੰਦੇ ਦਾ ਨਹੀਂ ਪਤਾ। ਏਅਰਪੋਰਟ ਲੱਗ ਗਏ ਆ, ਕੋਈ ਅੱਤਵਾਦੀ ਹੋ ਸਕਦਾ, IS ਉਹ ਟੈਰਰਿਸਟ ਆਰਗੇਨਾਈਜੇਸ਼ਨਸ ਕਿੰਨੀਆਂ ਨੇ, ਕੋਈ ਮਰਜ਼ੀ ਇੱਥੇ ਬੰਦਾ ਬੈਠਾ ਹੋਵੇ, ਸਾਨੂੰ ਕੀ ਪਤਾ ਜੀ। ਕੱਲ੍ਹ ਨੂੰ ਕੋਈ ਕ੍ਰਾਈਮ ਹੋ ਜਾਵੇ, ਏਅਰਪੋਰਟ ਦੇ ਵਿੱਚ ਕੋਈ ਹਮਲਾ ਕਰ ਦੇਵੇ, ਇੱਥੋਂ VIP ਸੜਕਾਂ ਰੋਜ਼ ਮੁੱਖ ਮੰਤਰੀ ਸਾਹਿਬ ਖੁਦ ਇੱਥੋਂ ਲੰਘਦੇ ਨੇ, ਪੁਲਿਸ ਖੜ ਜਾਂਦੀ ਹੈ ਜੀ, ਕਿਲੋਮੀਟਰ ਤੱਕ ਜਾਮ ਲਵਾਉਂਦੀ ਆ, ਹਰ ਰੋਜ਼ 10 ਬੰਦੇ ਇੱਥੋਂ ਲੰਘਦੇ VIP। ਇਹ ਅਸੀਂ ਇਹ ਨਹੀਂ ਕਿ ਵੀ ਤੁਸੀਂ ਜਗਤਪੁਰੇ ਨੂੰ ਖਤਮ ਕਰ ਦੋਗੇ ਆਪਦੀ ਪੋਲੀਟੀਕਲ ਫਾਇਦੇ ਵਾਸਤੇ, ਵੋਟ ਬੈਂਕ ਵਾਸਤੇ। ਇਹ ਕੱਲ੍ਹ ਨੂੰ ਇਹ ਨਹੀਂ ਪਤਾ ਰੇਲਵੇ ਲਾਈਨ ਤੇ ਖੜ ਕੇ ਤੁਹਾਡੇ ਤੇ ਹੀ ਕਿਤੇ ਉਹ ਕੋਈ ਬੰਬ ਸੁੱਟਣ। ਜਾਂ ਅੱਜ ਤੁਸੀਂ ਸੋਚ ਰਹੇ ਜੇ ਸਾਡਾ ਵੋਟ ਬੈਂਕ ਆ, ਅਸੀਂ ਇਹਨਾਂ ਦੀ ਸਪੋਰਟ ਕਰਾਂਗੇ, ਕੱਲ੍ਹ ਨੂੰ ਅਸੀਂ ਫਿਰ ਲੀਡਰੀ ਚਾਹਾਂਗੇ। ਉਹ ਤੁਸੀਂ ਆਓ ਭਾਈ, ਜਿਵੇਂ ਮਰਜ਼ੀ ਆਓ, ਤੁਸੀਂ ਸਾਨੂੰ ਸਪੋਰਟ ਕਰੋ, ਅਸੀਂ ਤੁਹਾਨੂੰ ਵੋਟ ਪਾ ਦਾਂਗੇ। ਅਨਨੋਨ ਬੰਦਿਆਂ ਨੂੰ ਇੱਥੋਂ ਜਿਹੜਾ ਪਛਾਣਿਆ ਜਾਵੇ, ਸਰਵੇ ਕਰਾਇਆ ਜਾਵੇ, ਸਾਡੇ ਘਰੇ ਕਿੰਨੇ ਬੰਦੇ ਰਹਿੰਦੇ ਆ। ਮੇਰੀ ਫੈਮਿਲੀ ਆ, ਮੈਂ ਦੋ ਬੰਦਿਆਂ ਦੀ ਫੈਮਿਲੀ ਆ, ਮੈਂ ਹਸਬੈਂਡ ਵਾਈਫ, ਮੇਰੇ ਦੋ ਬੱਚੇ ਆ। ਮੇਰੇ ਘਰੇ ਵੀ 15-20 ਬੰਦੇ ਅਨਨੋਨ ਨਾਮ ਲਿਖੇ ਹੋਏ ਆ। ਆ ਕੇ ਬਹਿ ਜਾਵੇ, ਉਹ ਕਵੇ ਜੀ ਤੂੰ ਕੌਣ ਆ? ਮੈਂ ਕਹਾਂ ਜੀ ਮੇਰਾ ਘਰ ਆ, ਮੈਂ ਰਜਿਸਟਰੀਆਂ ਵਿਖਾਵਾਂ, ਫਲਾਣਾ ਢਮਕਾਣਾ, ਕੋਰਟ ਨੇ ਤਾਂ ਸਟੇ ਲਾ ਦੇਣੀ। ਮੈਂ ਉਹਨੂੰ ਬਾਅਦ ਚ ਕਹੂੰਗਾ 10 ਲੱਖ ਰੁਪਈਆ ਚੱਕ, ਮੇਰਾ ਖਹਿੜਾ ਛੱਡ। ਉਹੋ ਜਿਹੇ 15 ਬੰਦੇ ਫੇਰ ਹੋਰ ਲਾਈਨ 'ਚ ਖੜੇ ਆ। ਅੱਛਾ, ਮੇਰਾ ਵੀ ID proof ਤੇ ਇਹੀ ਘਰ ਆ, ਮੈਂ ਜਾ ਕੇ ਬਹਿਣਾ ਉੱਥੇ। ਸਾਨੂੰ ਤਾਂ ਮਾਰਤਾ, ਪੰਜਾਬੀਆਂ ਨੂੰ ਮਾਰਤਾ। ਹੁਣ ਬਿਲਕੁਲ ਹੋ ਰਿਹਾ।
ਐਵੇਂ ਹੋ ਰਿਹਾ, ਧੱਕਾ ਹੋ ਰਿਹਾ ਐਵੇਂ।
ਇਹਦੀ ਦੁਕਾਨ ਨੱਪ ਲਈ ਸੀਗੀ। ਅਸੀਂ ਜਦੋਂ ਪਿੰਡ ਵਾਲੇ ਸਾਰੇ ਇਕੱਠੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਭਾਜੜਾਂ ਵੀ ਪੈਂਦੀਆਂ। ਇਹ ਜੱਟਾਂ ਵਾਂਗੂ ਦਿਲ ਨਹੀਂ ਹੈਗੇ ਇਹਨਾਂ ਦੇ, ਇੱਕ ਜਗ੍ਹਾ ਖੜ ਗਏ ਤੇ ਖੜ ਗਏ। ਇਹਨਾਂ ਨੂੰ ਡਰ ਵੀ ਇੰਨਾ ਜ਼ਿਆਦਾ, ਇੱਕ ਦਬਕਾ ਮਾਰ ਦੋ ਤੇ ਦੁਬਾਰਾ ਅੱਗੇ ਨਹੀਂ ਆਉਂਦੇ। ਇਹ ਕੁਲਵੰਤ ਸਿੰਘ ਇਹ ਚਾਹੁੰਦਾ ਵੀ ਆਪਾਂ ਜਿਹੜਾ ਇਹ ਪੰਚ ਇਹਨਾਂ ਦੇ ਬਣਵਾ ਕੇ, ਸਰਪੰਚ ਬਣਾ ਕੇ ਮਤਾ ਪਵਾਵਾਂ, ਰਜਿਸਟਰੀ ਰੇਟ ਤੇ ਇੱਕ ਇੱਕ ਕਿੱਲਾ ਕਰਕੇ ਮੈਂ ਇਹ ਸਾਰੀ ਪੈਲੀ ਖਰੀਦਾਂ, ਕੱਲ ਨੂੰ ਮੈਂ ਆਪਣੇ ਇੱਥੇ ਜੇ ਕਾਰੋਬਾਰ ਕੱਢਾਂ। ਲੈਂਡ ਪੂਲਿੰਗ ਮੈਂ ਆਪਦੇ ਪੈਲੀ ਇੱਥੇ ਖਰੀਦ ਕੇ ਲੈਂਡ ਪੂਲਿੰਗ ਲਵਾਂ ਸਾਰੀ। ਸਾਰੇ ਅਸੀਂ ਤਾਂ ਕੋਈ ਸਾਈਨ ਨਹੀਂ ਕਰਾਂਗੇ, ਪੰਚਾਇਤ ਕੋਈ ਮੈਂਬਰ ਸਾਈਨ ਨਹੀਂ ਕਰੂਗਾ। ਇਹਨਾਂ ਨੇ ਮਿੰਟ ਲਾਉਣਾ ਜੀ, ਇਹਨਾਂ ਨੂੰ ਕਹਿਣਾ ਤੁਹਾਡੀ ਲਾਲ ਲਕੀਰ ਅੰਦਰ ਕਰ ਦਾਂਗੇ, ਤੁਹਾਨੂੰ ਆਹ ਘਰ ਦਵਾ ਦਾਂਗੇ। ਇਹਨਾਂ ਨੇ ਮਿੰਟ ਲਾਉਣਾ, ਇਹਨਾਂ ਨੇ ਇਹ ਕਿਹੜਾ 1 ਰੁਪਈਆ ਨਹੀਂ ਦਿੱਤਾ। ਹੁਣ ਕੀ ਸਰਕਾਰ ਚਾਹੁੰਦੀ ਆ ਵੀ ਅਸੀਂ ਵਿਦਰੋਹ ਕਰੀਏ, ਸਾਡੇ ਤੇ ਪਰਚੇ ਹੋਣ, ਸਾਡੇ ਬੱਚੇ ਸਾਨੂੰ ਅੱਗੇ ਕਹਿਣ ਵੀ ਮੇਰਾ ਡੈਡੀ ਤਾਂ ਜੀ ਜੁੱਤੀਆਂ ਖਾ ਕੇ ਆਇਆ, ਅੱਜ ਪੁਲਿਸ ਵਾਲਿਆਂ ਨੇ ਕੁੱਟਿਆ। ਕੀ ਚਾਹੁੰਦੀ ਕੀ ਆ ਸਰਕਾਰ? ਹੱਥ ਜੋੜ ਕੇ ਇਹ ਆ, ਦੁਖੀ ਹੋ ਗਏ ਅਸੀਂ ਪਿੰਡ ਵਾਲੇ ਬੰਦੇ, ਸਾਨੂੰ 5-6 ਦਿਨ ਹੋ ਗਏ ਲਾਰੇ ਤੇ ਲਾਰਾ, ਕਿਤੇ ਕੁਛ ਸਾਡਾ ਬਣ ਨਹੀਂ ਰਿਹਾ। ਕੁਲਵੰਤ ਸਿੰਘ ਜੀ ਨੂੰ, MLA ਸਾਹਿਬ ਨੂੰ, ਜੇ ਤੁਸੀਂ 6500 ਵੋਟ ਦੀ ਲਾਲਚ ਕਰਕੇ ਸਾਡਾ ਨੁਕਸਾਨ ਕਰ ਰਹੇ ਜੇ ਤੇ ਬੜੀ ਵੱਡੀ ਗਲਤ ਗੱਲ ਆ ਜੀ। ਵੋਟਾਂ ਅਸੀਂ ਤੁਹਾਨੂੰ ਪਾ ਦਾਂਗੇ, ਤੁਸੀਂ ਨਾ ਕਰ ਦਿਓ, ਮੈਂ ਖੁਦ ਵੋਟ ਪਾਉਂਗਾ, ਮੈਂ ਕਿਸੇ ਹੋਰ ਪਾਰਟੀ ਨੂੰ ਵੋਟ ਨਹੀਂ, ਮੈਂ ਸਪੋਰਟ ਵੀ ਕਰੂੰਗਾ। ਤੁਸੀਂ ਇੰਨਾ ਕਹਿ ਦਿਓ ਵੀ ਇਹ ਮੈਂ ਕਲੋਨੀ ਦੁਬਾਰਾ ਨਹੀਂ ਜੋੜਦਾ।
ਮੋਹਾਲੀ ਦਾ ਪਿੰਡ ਜਗਤਪੁਰਾ ਜੋ ਇਨੀ ਦਿਨੀ ਚਰਚਾ ਦੇ ਵਿੱਚ ਹੈ। ਚਰਚਾ ਪਹਿਲਾਂ ਵੀ ਸੀਗੀ ਪਰ ਇੰਨੀ ਸੋਸ਼ਲ ਮੀਡੀਆ ਦੇ ਉੱਤੇ ਹੋਈ ਨਹੀਂ। ਇਸ ਪਿੰਡ ਨੂੰ ਕਹਿੰਦੇ ਬਚਾਉਣ ਦੀ ਲੋੜ ਹੈ। ਬਚਾਉਣ ਦੀ ਕਿਉਂ ਲੋੜ ਹੈ, ਇਹ ਕੀ ਕਾਰਨ ਹੈ? ਕਹਿੰਦੇ ਪ੍ਰਵਾਸ ਭਾਰੀ ਹੋਇਆ ਹੈ, 7000 ਦੇ ਨੇੜੇ ਤੇੜੇ ਵੋਟ ਹੈ। ਕਹਿੰਦੇ ਸਰਪੰਚ ਚੁਣਿਆ ਜਾਏਗਾ। ਸਰਪੰਚ ਕੌਣ ਚੁਣਿਆ ਜਾਏਗਾ? ਗੱਲਾਂ ਇਹ ਨਿਕਲ ਰਹੀਆਂ ਨੇ MLA ਸਾਹਿਬ ਕੁਲਵੰਤ ਜੋ ਕਿ ਉਹ ਮੋਹਾਲੀ ਦੇ Mla ਨੇ, ਉਹਨਾਂ ਦੇ ਘਰ ਇੱਕ ਕੰਮ ਕਰਦੀ ਹੈ ਲੇਡੀਜ਼, ਉਹਨਾਂ ਦਾ ਪਤੀ ਗੌਰੀ ਕਹਿੰਦੇ ਇਲੈਕਸ਼ਨਾਂ ਦੇ ਵਿੱਚ ਖੜ ਰਿਹਾ ਸਰਪੰਚੀ ਦੀ। ਕੀ ਕੁਝ ਗੱਲਬਾਤ ਹੈ, ਇੱਕ ਵਾਰੀ ਇਹ ਮੈਂ ਤਸਵੀਰ ਦਿਖਾਵਾਂਗਾ। ਜਗਤਪੁਰੇ ਦਾ ਪਿੰਡ ਹੈ, ਇਹ ਪਿੰਡ ਨਹੀਂ ਬਣ ਗਿਆ, ਇਹ ਸ਼ਹਿਰ ਹੈ, ਸ਼ਹਿਰ ਤੋਂ ਕਲੋਨੀ ਬਣ ਗਈ ਤੇ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ। ਇਕੱਠ ਰਹਿੰਦਾ ਇੱਥੇ ਸ਼ਾਮ ਨੂੰ ਬਹੁਤ ਜ਼ਿਆਦਾ, ਪਿੰਡ ਬਚੇ ਹੀ ਨਹੀਂ। ਬਈ ਸਾਡੇ ਨਾਲ ਨੇ ਅਰਸ਼ ਤੇ ਹੋਰ ਵੀ ਵੀਰ ਨੇ ਪਿੰਡ ਦੇ, ਇਹਨਾਂ ਨੇ ਇਕੱਠ ਰੱਖਿਆ ਹੋਇਆ ਸੀਗਾ ਜਿਸ ਦੇ ਵਿੱਚ ਕਿਹਾ ਕਿ ਸਰਪੰਚ ਬਣੇਗਾ ਤੇ ਸਾਡਾ ਪੰਜਾਬੀ ਬਣੇਗਾ ਤੇ ਨਹੀਂ ਤਾਂ ਨਹੀਂ ਬਣੇਗਾ। ਕੋਰਟ ਦੇ ਵਿੱਚ ਵੀ ਕਹਿੰਦੇ ਮਸਲਾ ਚੱਲਦਾ ਰਿਹਾ, ਕੋਰਟ ਨੇ ਡੀਸੀ ਨੂੰ ਹੁਕਮ ਦੇ ਦਿੱਤੇ। ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਅਰਸ਼ ਬਈ ਸਾਡੇ ਨਾਲ ਨੇ, ਇੱਕ ਵਾਰੀ ਆਹ ਤਸਵੀਰਾਂ ਵੀ ਦਿਖਾਵਾਂਗੇ ਨਾਲ ਜਾਂਦੇ ਜਾਂਦੇ। ਬਈ ਮਸਲਾ ਕੀ ਹੈ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਕਿਹਾ ਜਾ ਰਿਹਾ ਕਿ 7000 ਪ੍ਰਵਾਸੀ ਹੈ ਤੇ 7, 8, 900 ਵੱਧ ਤੋਂ ਵੱਧ 1000 ਜਿਹੜਾ ਪੰਜਾਬੀ ਹੈ, ਪੰਜਾਬੀਆਂ ਤੇ ਪ੍ਰਵਾਸੀ ਭਾਰੀ ਪੈ ਰਿਹਾ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਜੀ ਸੰਗਤ ਨੂੰ ਫਤਿਹ ਗਜਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜੀ ਹੁਣ ਤੱਕ ਤਾਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਕਿ ਜਿਹੜੀ ਪ੍ਰੋਬਲਮ ਆ ਸਾਡੇ ਪਿੰਡ ਦੀ ਉਹ ਇਹ ਆ ਕਿ ਸਾਡੇ ਪਿੰਡ ਦੇ ਨਾਲ ਜਿਹੜੀ ਨਜਾਇਜ਼ ਕਲੋਨੀ ਸੀ ਉਹਨੂੰ ਸਾਡੀ ਪੰਚਾਇਤ ਦੇ ਨਾਲ ਜੋੜ ਦਿੱਤਾ ਗਿਆ ਤੇ ਜਿਹੜੀਆਂ ਉਹਨਾਂ ਦੀਆਂ ਵੋਟਾਂ ਸਾਡੀ ਪੰਚਾਇਤ 'ਚ ਪਵਾਈਆਂ ਜਾ ਰਹੀਆਂ, ਜਿਹਦੇ ਨਾਲ ਸਾਨੂੰ ਨੁਕਸਾਨ ਇਹ ਆ ਕਿ ਸਾਡੀ ਜਿਹੜੀ ਗਿਣਤੀ ਆ ਬਹੁਤ ਘੱਟ ਗਈ ਆ। ਕਿ ਅਸੀਂ ਆਪਦਾ ਇੱਕ ਪੰਚ ਜਿਹੜਾ ਹੈ ਉਹ ਵੀ ਜੇ ਸਾਰਾ ਪਿੰਡ ਰਲ ਵੀ ਜਾਈਏ ਅਸੀਂ ਤਾਂ ਵੀ ਆਪਦਾ ਇੱਕ ਪੰਚ ਵੀ ਨਹੀਂ ਬਣਵਾ ਸਕਦੇ, ਸਰਪੰਚ ਤਾਂ ਬੜੀ ਦੂਰ ਦੀ ਗੱਲ ਰਹਿ।
ਜੇ ਇਲੈਕਸ਼ਨ ਹੁੰਦੇ ਆ ਤੁਹਾਡੇ ਪਿੰਡ ਦਾ ਸਰਪੰਚ ਨਹੀਂ ਬਣੇਗਾ ਕਿਉਂਕਿ ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਹਾਂਜੀ, ਸਰਪੰਚ ਤਾਂ ਛੱਡੋ ਪੰਚ ਵੀ ਨਹੀਂ ਬਣਨਾ ਜੀ। ਜੇ ਅਸੀਂ ਸਾਰਾ ਪਿੰਡ ਆ 800-900 ਵੋਟ ਵਾਲਾ, ਅਸੀਂ ਇੱਕ ਪਾਸੇ ਵੀ ਹੋ ਜਾਂਦੇ ਆ ਤਾਂ ਵੀ ਨਹੀਂ, ਕਿਉਂਕਿ ਉਹਨਾਂ ਦੀ ਗਿਣਤੀ ਜਿਹੜੀ ਆ ਉਹ 6500 7000 ਦੇ ਕਰੀਬ ਉਹਨਾਂ ਦੀ ਵੋਟ ਆ।
ਅੱਛਾ ਬਈ, ਇਹ ਕੀਤਾ ਕਿਉਂ ਅਜਿਹਾ ਜਾ ਰਿਹਾ? ਜਿਵੇਂ ਇਹ ਗੱਲਾਂ ਨਿਕਲਦੀਆਂ ਨੇ ਕਿ ਜੋ Mla ਨੇ ਕੁਲਵੰਤ ਨੇ, ਉਹਨਾਂ ਦੇ ਘਰੇ ਜਿਹੜਾ ਬੰਦਾ ਖੜਾ ਹੋਇਆ ਵੋਟਾਂ ਦੇ ਵਿੱਚ ਖੜਨਾ ਚਾਹੁੰਦਾ, ਸਰਪੰਚ ਬਣਨਾ ਚਾਹੁੰਦਾ, ਉਹਨਾਂ ਦੀ ਵਾਈਫ ਉਹਨਾਂ ਦੇ ਘਰੇ ਕੰਮ ਕਰਦੀ ਹੈ। ਕੀ ਕਹਾਣੀ ਹੈ ਮੈਨੂੰ ਸਮਝਾਇਓ, ਕਿੱਥੇ ਕੰਮ ਕਰਦੀ ਹੈ, ਕੀ ਕੰਮ ਕਰਦੀ ਹੈ,
ਹਾਂਜੀ, ਜਿਹੜੀ ਆਪਣਾ ਹੁਣ ਮੁੰਡੇ ਨੇ ਜਿਹਨੇ ਮਤਲਬ ਕਹਿ ਲਓ ਜਿਹਦੀ ਸ਼ਹਿ ਆ ਕਿ ਕਲੋਨੀ ਨੂੰ ਪਿੰਡ ਦੀ ਪੰਚਾਇਤ ਨਾਲ ਜੋੜਨ ਦੀ, ਉਹਦਾ ਨਾਮ ਆ ਧੀਰਜ ਕੋ, ਵੈਸੇ ਉਹਨੂੰ ਗੌਰੀ ਗੌਰੀ ਕਹਿੰਦੇ ਆ।
ਕੀ ਕੀ ਨਾਮ ਆ ਬੰਦੇ ਦਾ?
ਉਹ ਉਹਦੀ ਪੂਰੀ ਸਲਾਹ ਹੈ ਨਾਲ ਜੋੜਨ 'ਚ, ਅਤੇ ਉਹਦੀ ਜਿਹੜੀ ਘਰ ਵਾਲੀ ਆ ਉਹ ਉੱਥੇ ਜੋਬ ਕਰਦੀ ਆ ਕੁਲਵੰਤ ਸਾਹਿਬ ਕੋਲ, ਉਹ ਉੱਥੇ ਖਾਣਾ ਬਣਾਉਂਦੀ ਆ। ਅਤੇ ਹੋਰ ਵੀ ਜਿਹੜੇ ਕਲੋਨੀ ਦੇ ਕੁਛ ਬੰਦੇ ਆ ਉਹਨਾਂ ਦੇ ਦਫ਼ਤਰ 'ਚ ਕੰਮ ਕਰਦੇ ਆ, ਕਿ ਉਹਨਾਂ ਦਾ ਕਿਤੇ ਨਾ ਕਿਤੇ ਪ੍ਰੈਸ਼ਰ ਆ ਜਿਹੜਾ, ਅਤੇ ਉਹ ਸਾਡੇ ਪਿੰਡ ਤੋਂ ਜਿਹੜਾ ਇਹਨਾਂ ਤੋਂ ਜ਼ਿਆਦਾ ਏ, ਉਹ ਕੁਲਵੰਤ ਸਾਹਿਬ ਉਹਨਾਂ ਦੀ ਗੱਲ ਜਿਹੜੀ ਆ ਉਹ ਜ਼ਿਆਦਾ ਮੰਨਦੇ ਆ। ਅਤੇ ਉਸ ਚੱਕਰ 'ਚ ਉਹਨਾਂ ਨੇ ਨਾਲੇ ਦੂਜੀ ਜਿਹੜੀ ਆ ਵੋਟ ਪੋਲੀਟਿਕਸ ਜਿਹੜੀ ਹੁੰਦੀ ਆ ਉਹ ਸਿਰਫ ਕੀਤਾ ਉਹਨਾਂ ਨੇ ਵੋਟ ਬੈਂਕ ਕਰਕੇ, ਕਿਉਂਕਿ ਉਹਨਾਂ ਨੂੰ ਪਿੰਡ ਦੀ ਆ 700, 800, 900, 1000 ਵੋਟ ਦੀ ਪਰਵਾਹ ਨਹੀਂ। ਉਹਨਾਂ ਨੂੰ ਪਤਾ ਕਿ ਜੇ ਮੈਂ ਇਹ ਕੰਮ ਕਰਤਾ ਤੇ ਜਿਹੜੀ 6-7 ਹਜ਼ਾਰ ਵੋਟ ਆ ਉਹ ਸਿੱਧੀ ਮੇਰੇ ਨਾਲ ਪੱਕੀ ਜੁੜ ਜੂਗੀ।
ਅੱਛਾ ਬਈ, ਮੈਨੂੰ ਇਹ ਦੱਸੋ, ਉਹ ਜਿੰਨੇ 7-8 ਹਜ਼ਾਰ ਬੰਦਾ ਹੈਗਾ ਉਹਨਾਂ ਦੀ ਵੋਟਾਂ ਬਣੀਆਂ ਹੋਈਆਂ ਨੇ, ਕੋਈ ਉਹਨਾਂ ਦੀ ਲਿਸਟ ਜਾਰੀ ਹੋਈ ਹੋਈ ਹੈ, ਉਹ ਵੋਟਾਂ ਪਾਉਂਦੇ ਨੇ? ਉਹਨਾਂ ਨੇ Mla ਨੂੰ ਵੀ ਪਾਈਆਂ ਨੇ ਪਹਿਲਾਂ ਕਦੇ ਜਾਂ ਫਿਰ ਸਰਪੰਚ ਨੂੰ ਹੀ ਪਾਉਣੀਆਂ ਨੇ ਇਸ ਵਾਰ? ਇਹ ਪਹਿਲੀ ਵਾਰ ਇਸ ਵਾਰ ਹੋ ਰਿਹਾ?
ਨਹੀਂ ਜੀ, ਇਹ ਸਭ ਤੋਂ ਪਹਿਲਾਂ ਕਲੋਨੀ ਨਾ ਹੁੰਦੀ ਸੀ 10 ਫੇਸ ਤੇ 11 ਫੇਸ, 8 ਫੇਸ 'ਚ, ਉੱਥੇ MC 'ਚ ਵੋਟਾਂ ਪਾਉਂਦੇ ਰਹੇ ਆ, ਜਿਹੜੀ ਜਿੰਨੀ ਕੁ ਜਾਣਕਾਰੀ ਸਾਨੂੰ ਆ। ਉਸ ਤੋਂ ਬਾਅਦ ਉਹਨਾਂ ਨੂੰ ਚੁੱਕ ਕੇ ਜਦੋਂ ਇੱਥੇ ਬਿਠਾਤਾ ਸਾਡੇ ਪਿੰਡ ਦੀ ਐਕਵਾਇਰ ਕੀਤੀ ਹੋਈ ਜ਼ਮੀਨ 'ਚ, ਤੇ ਉਦੋਂ ਬਾਅਦ ਵੀ ਇਹ ਵੋਟਾਂ ਪਾਉਂਦੇ ਰਹੇ MP MLA ਦੀਆਂ।
ਤੇ ਜਿਹੜੀ ਪਰ ਪੰਚਾਇਤ ਵਾਲੀ ਆ ਉਹ ਇਸ ਵਾਰ ਮਤਲਬ ਪਹਿਲੀ ਨਹੀਂ ਦੂਜੀ ਵਾਰੀ ਕਲੋਨੀ ਜੋੜੀ ਆ। 2008 ਚ ਪਹਿਲਾਂ ਵੀ ਜੋੜੀ ਸੀ, ਉਦੋਂ ਅਸੀਂ ਜ਼ੋਰ ਲਾ ਕੇ ਅੱਡ ਕਰਵਾ ਲਈ ਸੀ ਤੇ ਉਦੋਂ ਜਿਹੜੀ ਆ ਸਾਡੇ ਪਿੰਡ ਦੀ ਇਲੈਕਸ਼ਨ ਵੀ 2 ਸਾਲ ਡਿਲੇ ਰਹੀ ਸੀ। ਉਹ 2 ਸਾਲ ਬਾਅਦ ਸਾਡੇ ਪਿੰਡ ਦੀ ਇਲੈਕਸ਼ਨ ਹੋਈ, ਫਿਰ ਅਸੀਂ ਸਰਪੰਚ ਚੁਣਿਆ ਸੀ।
ਬਾਈ, ਜਿਹੜੀ ਤੁਹਾਡੀ ਲਿਸਟ ਹੈ, ਜਿਹੜੀ ਤੁਸੀਂ ਲਿਸਟ ਵਿਖਾ ਵੀ ਰਹੇ ਸੀ ਜਦੋਂ ਅੰਦਰ ਗੱਲਬਾਤ ਚੱਲਦੀ ਪਈ ਸੀ, ਇਸ ਲਿਸਟ ਦੇ ਵਿੱਚ ਜਿਸ ਤਰੀਕੇ ਨਾਲ
ਇੱਕ ਵਾਰੀ ਆ ਮੈਂ ਤਸਵੀਰ ਦਿਖਾਵਾਂਗਾ, ਜਿਵੇਂ ਮੋਟਰਸਾਈਕਲ ਲੈ ਕੇ ਗਿਆ ਹੁਣ, ਜਿਵੇਂ ਬੜਾ ਖਤਰਨਾਕ ਹੈ। ਇਹ ਸਵਾਲ ਵੀ ਗਗਨ ਲਵਾਂਗੇ। ਐਵੇਂ ਹੁੰਦਾ ਇਹ ਪ੍ਰਵਾਸੀਆਂ ਦਾ ਸਾਰਾ ਹੀ, ਇਹ ਜਿਵੇਂ ਮੋਟਰਸਾਈਕਲ ਕੋਈ ਹੌਲੀ ਨਹੀਂ।
ਇਹ ਤਾਂ ਜੀ ਰੋਜ਼ ਦਾ ਵੀ ਨਹੀਂ ਮੈਂ ਕਹੂੰਗਾ, ਇਹ ਤਾਂ ਮਿੰਟ ਮਿੰਟ ਦਾ ਕੰਮ ਆ। ਸਾਨੂੰ ਜੇ ਅਸੀਂ ਮੰਨ ਲਓ ਕਿਸੇ ਨਾਲ ਲੜਨਾ ਸ਼ੁਰੂ ਕਰ ਦਈਏ ਤੇ ਅਸੀਂ ਰੋਜ਼ ਹੀ ਦਿਹਾੜੀ 'ਚ 100 ਲੜਾਈਆਂ ਮੁੱਲ ਲੈ ਲਈਏ ਐਵੇਂ ਦੀਆਂ।
ਹੁੰਦੀ ਹੈ ਲੜਾਈ, ਕੋਈ ਦਾਰੂ ਦੂਰੂ ਪੀ ਕੇ ਆਇਆ ਜਿਵੇਂ ਗੁਰਦੁਆਰਾ ਹੈ।
ਵਾਧੂ ਜੀ, ਵਾਧੂ। ਇੱਥੇ ਮੋਟਰਸਾਈਕਲ ਲੈ ਲੈਂਦੇ ਆ, ਸਨੈਂਸਰ ਖੋਲੇ ਹੁੰਦੇ ਇਹਨਾਂ ਨੇ ਜੀ, ਪੂਰੀ ਰੇਸਾਂ ਦੇ ਦੇ ਕੇ ਜਾਂਦੇ ਆ ਜੀ ਇਹ। ਨਾ ਇਹ ਕਿਸੇ ਦਾ ਕਹਿਣਾ ਮੰਨਦੇ, ਇਹਨਾਂ ਨੂੰ ਰੋਕੋ ਤਾਂ ਇਹ ਅੱਗੇ ਔਖੇ ਹੁੰਦੇ, ਇਹਨਾਂ ਦਾ ਇਹੋ ਜਿਹਾ ਕੰਮ ਹੈ ਜੀ।
ਗਲ ਪੈਂਦੇ ਆ।
ਗਲ ਪੈਂਦੇ ਆ ਜੀ ਇਹ।
ਪ੍ਰਵਾਸੀਆਂ ਨੇ ਇੱਥੇ ਆਪਣੇ ਘਰ ਵੀ ਖਰੀਦਦੇ ਨੇ?
ਨਹੀਂ,
ਨਹੀਂ, ਪ੍ਰਵਾਸੀ ਇਹ ਸਿਰਫ ਕਲੋਨੀ ਵਾਲੇ ਆ। ਪ੍ਰਵਾਸੀਆਂ ਨੇ ਇੱਥੇ ਜਿਹੜੀ ਗੁਰੂ ਨਾਨਕ ਕਲੋਨੀ ਸੀ ਉਹ ਇੱਥੇ ਰਹਿੰਦੇ ਆ, ਮਤਲਬ ਜਿਹੜੇ ਕਿਰਾਏਦਾਰ ਆ ਉਹਨਾਂ ਦਾ ਇੱਥੇ ਕੋਈ ਨਹੀਂ ਖਰੀਦਿਆ ਹੋਇਆ, ਉਹ ਸਿਰਫ ਰੈਂਟ 'ਤੇ ਆ।
ਉਹ ਕਿਰਾਏ ਤੇ, ਸਿਰਫ ਉਹ ਕਿਰਾਏ ਦੇ ਪਰਪਸ ਲਈ ਆ, ਉਹਨਾਂ ਨੇ ਲਏ ਹੋਏ ਕਮਰੇ।
ਜਿਹੜੀ ਕਲੋਨੀ ਆ ਉਸ 'ਚ ਕਿਰਾਏ ਤੇ ਰਹਿ ਰਹੇ ਨੇ।
ਨਹੀਂ, ਕਲੋਨੀ ਇਹਨਾਂ ਦੀ ਆਪਦੀ ਆ।
ਨਹੀਂ, ਉਹ ਆਪਦੀ ਹੈ।
ਪਿੰਡ 'ਚ ਜਿਹੜੇ ਆ ਮਤਲਬ ਆਪਾਂ ਕਹਿ ਦਿੰਦੇ ਪ੍ਰਵਾਸੀ ਮਜ਼ਦੂਰ ਆ ਜਿਹੜੇ ਪਿੰਡ 'ਚ ਰਹਿੰਦੇ, ਉਹ ਸਿਰਫ ਕਿਰਾਏ ਤੇ ਆ। ਕੋਈ ਉਹਨਾਂ ਨੇ ਜ਼ਮੀਨ ਨਹੀਂ ਖਰੀਦੀ ਤੇ ਨਾ ਹੀ ਪਿੰਡ ਵਾਲਿਆਂ ਨੇ ਉਹਨਾਂ ਨੂੰ ਕਿਸੇ ਨੂੰ ਵੇਚੀ ਆ।
ਬਾਈ, ਮੇਰਾ ਸਵਾਲ, ਮੈਂ ਫਿਰ ਉਸੇ ਸਵਾਲ ਤੇ ਉੱਤੇ ਆਉਣਾ ਕਿ ਜਿਹੜੀ ਵੋਟਰ ਲਿਸਟ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਨਾਮ ਦਿੱਤੇ ਗਏ ਨੇ, ਕਿਹਾ ਜਾ ਰਿਹਾ ਕਿ ਪੰਜਾਬੀਆਂ ਦੇ ਘਰਾਂ ਦੇ ਉੱਤੇ 100-100 ਵੋਟ ਬਣਾ ਦਿੱਤੀ ਗਈ ਹੈ। ਇਹ ਵੋਟਰ ਲਿਸਟ ਕਦੋਂ ਦੀ ਹੈ? ਇਹ ਵੋਟਰ ਲਿਸਟ ਹੁਣ ਦੀ ਹੈ ਜਾਂ ਇਹ ਵੋਟਰ ਲਿਸਟ ਪੁਰਾਣੀ ਹੈ ਜਾਂ ਹੁਣ ਦੀ ਹੈ?
ਨਹੀਂ, ਜਿਹੜੀ ਪੁਰਾਣੀ ਵੋਟਰ ਲਿਸਟ ਸੀ ਉਹ ਤਾਂ ਸਾਡੇ ਹਿਸਾਬ ਨਾਲ ਹੀ ਸੀਗੀ, ਪਰ ਉਹ ਜਿਹੜੀ ਨਵੀਂ ਵੋਟਰ ਲਿਸਟ ਆ ਉਹ ਸਾਨੂੰ ਕਿੰਨਾ ਚਿਰ ਦਿੱਤੀ ਨਹੀਂ ਗਈ, ਉਹ ਕਲੋਨੀ ਵਾਲਿਆਂ ਨੂੰ ਮਿਲ ਗਈ ਸੀ। ਉਹ ਅਸੀਂ ਅੱਜ ਜਿਹੜੇ ਆਪਦੇ ਸੋਰਸਿਸ ਦੇ ਥਰੂ ਆ ਜਿਹੜੀ ਅੱਜ ਵੋਟਰ ਲਿਸਟ ਲਈ ਆ, ਉਹਦੇ 'ਚ ਇਹ ਕੀਤਾ ਹੈ ਇਹਨਾਂ ਨੇ ਕਲੋਨੀ ਤਾਂ ਜੋੜੀ ਆ, ਇਹਦੇ ਸਰਕਾਰ ਨੇ ਸਾਡੇ ਨਾਲ ਡਬਲ ਗੇਮ ਖੇਡੀ ਆ। ਇੱਕ ਤਾਂ ਕੀ ਆ, ਸਾਡੀ ਜਿਹੜੀ ਗਿਣਤੀ ਆ ਉਹ ਖਤਮ ਕਰਤੀ, ਨੁਮਾਇੰਦਗੀ ਖਤਮ ਕਰਤੀ। ਦੂਜਾ ਜਿਹੜਾ ਇਹਨਾਂ ਨੇ ਕੀਤਾ ਕਿ ਜਿਹੜੀ ਉਹ ਬਹੁ ਕਰੋੜੀ ਜ਼ਮੀਨ ਆ ਜਿਹੜੀ ਸਾਡੇ ਤੋਂ 1994 ਚ ਅਕਵਾਇਰ ਕੀਤੀ, 3 ਲੱਖ ਰੁਪਈਆ ਕਿੱਲੇ ਦਾ ਦਿੱਤਾ ਸਾਨੂੰ, 3 3.5, ਉਹ ਅੱਜ ਦੇ ਟਾਈਮ 'ਚ ਉਹ ਘੱਟੋ ਘੱਟ ਨਾ ਨਾ ਕਰਦਿਆਂ ਵੀ ਜ਼ਮੀਨ ਉਹ 100 125 ਕਰੋੜ ਦੀ ਹੈ। ਉਹਨਾਂ ਨੇ ਕੀ ਕੀਤਾ, ਜਿਹੜੀ ਉਹ ਵੋਟ ਸੀ ਸਾਰੀ ਕਿ ਜੇ ਜ਼ਮੀਨ ਇਹ ਕਲੋਨੀ 'ਚ ਕਰ ਦਿੰਦੇ ਆ, ਵਾਰਡ ਬਣਾਉਂਦੇ ਆ ਜਾਂ ਕਲੋਨੀ ਦੀ ਵੱਖਰੀ ਪੰਚਾਇਤ ਬਣਾਉਂਦੇ ਆ, ਤੇ ਉਹ ਜਿਹੜੀ ਬਹੁ ਕਰੋੜੀ ਜ਼ਮੀਨ ਆ ਉਹਨਾਂ ਦੇ ਸਰਕਾਰ ਦੇ ਹੱਥੋਂ ਜਾਂਦੀ ਆ। ਇਸ ਕਰਕੇ ਉਹਨਾਂ ਨੇ ਜਿਹੜੀ ਗੇਮ ਖੇਡੀ ਉਹ ਇਹ ਸੀਗੀ ਕਿ ਜਿਹੜੇ ਸਾਡੇ ਪਿੰਡ ਵਾਲੇ ਪਹਿਲੇ ਵਾਰਡ ਸੀ ਉਹ ਸਾਰੀਆਂ ਵੋਟਾਂ ਇੱਕ ਇੱਕ ਵਾਰਡ 'ਚ ਚੁੱਕ ਕੇ ਐਡਜਸਟ ਕਰਤੀਆਂ। ਤੇ ਉਹ ਕੀ ਹੋਇਆ, ਜਿੱਥੇ ਸਾਡੀ ਇੱਕ ਵਾਰਡ 'ਚ 150 ਤੋਂ 200 ਵੋਟ ਸੀ, ਹੁਣ ਉੱਥੇ 1200-1200 ਵੋਟ ਹੋ ਗਈ ਆ। ਤੇ ਉਹ ਜਿਹੜੀ ਵਧੀ ਆ ਉਹ ਸਾਰੀ ਕਲੋਨੀ ਵਾਲਿਆਂ ਦੀ।
ਸਾਡੇ ਐਡਰੈਸ 'ਚ ਗੇਰ ਤੇ ਜੀ। ਹੁਣ ਉਹਨਾਂ ਪ੍ਰਵਾਸੀਆਂ ਦਾ ਕੀ ਪਤਾ ਕੱਲ੍ਹ ਨੂੰ ਕੀ ਉਹ ਕ੍ਰਾਈਮ ਕਰ ਦੇਣ, ਠੀਕ ਨਹੀਂ ਜੀ? ਉਹ ਤਾਂ ਵੱਜਣੇ ਸਾਡੇ ਉਹਦੇ ਜੀ ਆ ਵੀ ਹਾਂ ਇੱਥੇ ਦੇ ਨੁਮਾਇੰਦੇ ਆ, ਪਰ ਜਦ ਕਿ ਉਹ ਸਾਡੇ ਹੈ ਨਹੀਂ, ਉਹ ਹੈ ਸਰਕਾਰੀ ਨੁਮਾਇੰਦੇ, ਉਹਦੇ ਹੀ ਜ਼ਮੀਨ ਤੇ ਲੱਟ।
ਮੰਨ ਲਓ ਉਹਨਾਂ ਨੇ
ਸਾਨੂੰ ਕੋਈ ਇਤਰਾਜ਼ ਨਹੀਂ ਨਾ ਵੀ ਉਹ ਸਾਨੂੰ ਨਾ ਕਿ ਪੰਚਾਇਤ ਅਲੱਗ ਬਣਾ ਦਿਓ, ਸਾਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ।
ਹਾਂ, ਸਾਨੂੰ ਕੋਈ ਤਰ੍ਹਾਂ ਉਹਨਾਂ ਦੀ ਅਲੱਗ ਵਾਰਡਬੰਦੀ ਬਣ ਦੋ।
ਉਹ ਵੀ ਚਲੋ ਉਰੇ ਕੇ ਵੋਟਰ ਹੈ ਨਾ, ਉਹਨਾਂ ਦੀ ਪੰਚਾਇਤ ਅਲੱਗ ਬਣਾ ਦਿਓ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ।
ਉਨਕੇ ਅਲੱਗ ਬਣਾ ਦਿਓ ਉਹਨਾਂ ਨੂੰ,
ਉਹ ਸਾਡੇ ਪਿੰਡ ਕੀ ਜ਼ਮੀਨ ਮਾ ਨਹੀਂ ਬੈਠੇ ਨਾ ਉਹ।
ਸਾਨੂੰ ਨਹੀਂ ਪਤਾ ਵੀ ਕਿਹੜੀ ਲੌਬੀ ਆ ਜਿਹੜੀ ਇਹ ਕੁਲਵੰਤ ਸਿੰਘ ਕੋਲੋਂ ਕਰਾ ਰਹੀ ਆ, ਕਿਹੜੇ ਉਹ ਪਹੁੰਚਦੇ ਬੰਦੇ ਨੇ, ਜਿਹੜੇ ਬੰਦਿਆਂ ਦੀ ਵੋਟ ਸਾਡੇ ਘਰਾਂ ਦੇ ਵਿੱਚ ਜੋੜਤੀ ਵੀ ਇਹ ਬੰਦਾ ਇੱਥੇ ਰਹਿ ਰਿਹਾ।
ਉਹ ਸਰਕਾਰੀ ਜ਼ਮੀਨ ਤੇ ਬੈਠੇ ਆ।
ਨਾ ਉਹਨਾਂ ਦੇ ਕੋਈ ਇੱਥੋਂ ਦੇ ਪ੍ਰੂਫ ਨੇ, ਨਾ ਉਹਨਾਂ ਕੋਲੇ ਕੋਈ ਰਜਿਸਟਰੀ ਆ, ਨਾ ਉਹਨਾਂ ਕੋਲੇ ਕੋਈ। ਸਾਨੂੰ ਇੱਕ ਬੰਦੇ ਦਾ ਨਹੀਂ ਪਤਾ ਵੀ ਜਿਹਦੀ ਵੋਟ ਸਾਡੇ ਘਰ 'ਚ ਜੋੜੀ ਹੈ ਕੌਣ। 6500 ਬੰਦਾ ਨਹੀਂ ਸਾਨੂੰ ਪਤਾ ਕੌਣ ਆ, ਕਿਹੜੇ ਬੰਦੇ ਨੇ ਇਹ ਕੁਲਵੰਤ ਸਿੰਘ ਜੀ ਕੋਲੋਂ ਕਰਾਇਆ। ਏਅਰਪੋਰਟ ਲੱਗ ਗਏ ਆ, ਕੋਈ ਅੱਤਵਾਦੀ ਹੋ ਸਕਦਾ, IS ਉਹ ਟੈਰਰਿਸਟ ਆਰਗੇਨਾਈਜੇਸ਼ਨਸ ਕਿੰਨੀਆਂ ਨੇ, ਕੋਈ ਮਰਜ਼ੀ ਇੱਥੇ ਬੰਦਾ ਬੈਠਾ ਹੋਵੇ, ਸਾਨੂੰ ਕੀ ਪਤਾ ਜੀ। ਕੱਲ੍ਹ ਨੂੰ ਕੋਈ ਕ੍ਰਾਈਮ ਹੋ ਜਾਵੇ, ਏਅਰਪੋਰਟ ਦੇ ਵਿੱਚ ਕੋਈ ਹਮਲਾ ਕਰ ਦੇਵੇ, ਇੱਥੋਂ VIP ਸੜਕ ਆ, ਰੋਜ਼ ਮੁੱਖ ਮੰਤਰੀ ਸਾਹਿਬ ਖੁਦ ਇੱਥੋਂ ਲੰਘਦੇ ਨੇ, ਪੁਲਿਸ ਖੜ ਜਾਂਦੀ ਹੈ ਜੀ, ਕਿਲੋਮੀਟਰ ਤੱਕ ਜਾਮ ਲਵਾਉਂਦੀ ਆ, ਹਰ ਰੋਜ਼ 10 ਬੰਦੇ ਇੱਥੋਂ ਲੰਘਦੇ VIP। ਹੁਣ ਸਾਨੂੰ ਕੀ ਪਤਾ ਜੀ ਕੌਣ ਬੰਦਾ ਇਹ। ਤੁਸੀਂ ਇਹ ਹੱਥ ਜੋੜ ਕੇ ਬੇਨਤੀ ਆ, ਇਹ ਅਸੀਂ ਇਹ ਨਹੀਂ ਕਿ ਵੀ ਤੁਸੀਂ ਜਗਤਪੁਰੇ ਨੂੰ ਖਤਮ ਕਰ ਦੋਗੇ ਆਪਦੀ ਪੋਲੀਟੀਕਲ ਫਾਇਦੇ ਵਾਸਤੇ, ਵੋਟ ਬੈਂਕ ਵਾਸਤੇ। ਇਹ ਕੱਲ੍ਹ ਨੂੰ ਇਹ ਨਹੀਂ ਪਤਾ ਰੇਲਵੇ ਲਾਈਨ ਤੇ ਖੜ ਕੇ ਤੁਹਾਡੇ ਤੇ ਹੀ ਕਿਤੇ ਉਹ ਕੋਈ ਬੰਬ ਸੁੱਟਣ ਜਾਂ ਕੁਛ ਕਰਨ, ਉਦੋਂ ਫਿਰ ਕੀ ਕਰੋਗੇ? ਅੱਜ ਤੁਸੀਂ ਸੋਚ ਰਹੇ ਜੇ ਸਾਡਾ ਵੋਟ ਬੈਂਕ ਆ, ਅਸੀਂ ਇਹਨਾਂ ਦੀ ਸਪੋਰਟ ਕਰਾਂਗੇ, ਕੱਲ੍ਹ ਨੂੰ ਅਸੀਂ ਫਿਰ ਲੀਡਰੀ ਚਾਹਾਂਗੇ। ਉਹ ਤੁਸੀਂ ਆਓ ਭਾਵੇਂ ਜਿਵੇਂ ਮਰਜ਼ੀ ਆਓ, ਤੁਸੀਂ ਸਾਨੂੰ ਸਪੋਰਟ ਕਰੋ, ਅਸੀਂ ਤੁਹਾਨੂੰ ਵੋਟ ਪਾ ਦਾਂਗੇ, ਪਰ ਇਹ ਕੰਮ ਗਲਤ ਆ, ਇਹ ਨਾ ਕਰੋ। ਇਹ ਹੱਥ ਜੋੜ ਕੇ ਬੇਨਤੀ ਆ ਸਾਡੇ ਸਮੂਹ ਨਗਰ ਵੱਲੋਂ, ਸਮੂਹ ਜਗਤਪੁਰੇ ਦੇ ਨਿਵਾਸੀਆਂ ਵੱਲੋਂ ਇਹੀ ਬੇਨਤੀ ਆ ਜੀ, ਇਹ ਅਨਨੋਨ ਬੰਦਿਆਂ ਨੂੰ ਇੱਥੋਂ ਜਿਹੜਾ ਪਛਾਣਿਆ ਜਾਵੇ, ਸਰਵੇ ਕਰਾਇਆ ਜਾਵੇ, ਸਾਡੇ ਘਰੇ ਕਿੰਨੇ ਬੰਦੇ ਰਹਿੰਦੇ ਆ। ਉਸ ਮੈਂ ਦੋ ਬੰਦੇ, ਮੇਰੀ ਫੈਮਿਲੀ ਆ, ਮੈਂ ਦੋ ਬੰਦਿਆਂ ਦੀ ਫੈਮਿਲੀ ਆ, ਮੈਂ ਹਸਬੈਂਡ ਵਾਈਫ, ਮੇਰੇ ਦੋ ਬੱਚੇ ਆ। ਮੇਰੇ ਘਰੇ ਵੀ 15-20 ਬੰਦੇ ਅਨਨੋਨ ਨਾਮ ਲਿਖੇ ਹੋਏ ਆ। ਕੱਲ੍ਹ ਨੂੰ ਇੱਕ ਵੀ ਬੰਦਾ ਆ ਕੇ ਬਹਿ ਜਾਵੇ, ਉਹ ਕਵੇ ਜੀ ਤੂੰ ਕੌਣ ਆ, ਮੈਂ ਕਹਾਂ ਜੀ ਮੇਰਾ ਘਰ ਆ, ਮੈਂ ਰਜਿਸਟਰੀਆਂ ਵਿਖਾਵਾਂ, ਫਲਾਣਾ ਢਮਕਾਣਾ, ਕੋਰਟ ਨੇ ਤਾਂ ਸਟੇ ਲਾ ਦੇਣੀ। ਮੈਂ ਉਹਨੂੰ ਬਾਅਦ ਚ ਕਹੂੰਗਾ 10 ਲੱਖ ਰੁਪਈਆ ਚੱਕ, ਮੇਰਾ ਖਹਿੜਾ ਛੱਡ। ਉਹੋ ਜਿਹੇ 15 ਬੰਦੇ ਫੇਰ ਹੋਰ ਲਾਈਨ 'ਚ ਖੜੇ ਆ। ਅੱਛਾ ਮੇਰਾ ਵੀ ID proof ਤੇ ਇਹੀ ਘਰ ਆ, ਮੈਂ ਜਾ ਕੇ ਬਹਿਣਾ ਉੱਥੇ। ਸਾਨੂੰ ਤਾਂ ਮਾਰਤਾ, ਪੰਜਾਬੀਆਂ ਨੂੰ ਮਾਰਤਾ। ਹੁਣ
ਐਵੇਂ ਹੋ ਰਿਹਾ, ਧੱਕਾ ਹੋ ਰਿਹਾ ਐਵੇਂ?
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਹੋ ਰਿਹਾ।
ਇਹਨਾਂ ਨੇ ਵੋਟਾਂ ਜਿਹੜੀਆਂ ਐਡਜਸਟ ਕੀਤੀਆਂ।
ਇਹਦੀ ਦੁਕਾਨ ਨੱਪ ਲਈ ਸੀਗੀ, ਇਹਦੀ ਇੱਕ ਦੁਕਾਨ ਸੀਗੀ, ਉਹ ਨੱਪ ਲਈ ਸੀਗੀ। ਉਹ ਮੈਂ ਗੱਲ ਆਪਣੇ ਮੁੱਦੇ ਤੋਂ ਅਲੱਗ ਆ, ਮੈਂ ਕਰਨੀ ਨਹੀਂ ਚਾਹੁੰਦਾ, ਪਰ ਇਹ ਚੀਜ਼ ਹੁੰਦੀ ਆ। ਅਸੀਂ ਜਦੋਂ ਪਿੰਡ ਵਾਲੇ ਸਾਰੇ ਇਕੱਠੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਭਾਜੜਾਂ ਵੀ ਪੈਂਦੀਆਂ। ਇਹ ਜੱਟਾਂ ਵਾਂਗੂ ਦਿਲ ਨਹੀਂ ਹੈਗੇ ਇਹਨਾਂ ਦੇ, ਇਹ ਵੀ ਇੱਕ ਜਗ੍ਹਾ ਖੜ ਗਏ ਤੇ ਖੜ ਗਏ। ਇਹਨਾਂ ਨੂੰ ਡਰ ਵੀ ਇੰਨਾ ਜ਼ਿਆਦਾ, ਇੱਕ ਦਬਕਾ ਮਾਰ ਦੋ ਤੇ ਦੁਬਾਰਾ ਅੱਗੇ ਨਹੀਂ ਆਉਂਦੇ। ਇਹ ਕੁਲਵੰਤ ਸਿੰਘ ਇਹ ਚਾਹੁੰਦਾ ਵੀ ਆਪਾਂ ਜਿਹੜਾ ਇਹ ਪੰਚ ਇਹਨਾਂ ਦੇ ਬਣਵਾ ਕੇ, ਸਰਪੰਚ ਬਣਾ ਕੇ ਮਤਾ ਪਵਾਵਾਂ, ਰਜਿਸਟਰੀ ਰੇਟ ਤੇ ਇੱਕ ਇੱਕ ਕਿੱਲਾ ਕਰਕੇ ਮੈਂ ਇਹ ਸਾਰੀ ਪੈਲੀ ਖਰੀਦਾਂ, ਕੱਲ ਨੂੰ ਮੈਂ ਆਪਣੇ ਇੱਥੇ ਜੇ ਕਾਰੋਬਾਰ ਕੱਢਾਂ,
ਮੇਨ ਮੁੱਦਾ ਜੀ,
ਹਾਂ, ਲੈਂਡ ਪੂਲਿੰਗ ਆਪਣੀ
ਲੈਂਡ ਪੂਲਿੰਗ ਮੈਂ ਆਪਦੇ ਪੈਲੀ ਇੱਥੇ ਖਰੀਦ ਕੇ ਲੈਂਡ ਪੂਲਿੰਗ ਲਵਾਂ ਸਾਰੀ।
ਇੱਕ ਮੈਂ ਤੁਹਾਨੂੰ
ਸਾਰੇ ਅਸੀਂ ਤਾਂ ਕੋਈ ਸਾਈਨ ਨਹੀਂ ਕਰਾਂਗੇ, ਪੰਚਾਇਤ ਕੋਈ ਮੈਂਬਰ ਸਾਈਨ ਨਹੀਂ ਕਰੂਗਾ ਵੀ ਸ਼ਾਮਲਾਟ ਅਸੀਂ ਵੇਚਣੀ ਆ। ਇਹਨਾਂ ਨੇ ਮਿੰਟ ਲਾਉਣਾ ਜੀ, ਇਹਨਾਂ ਨੂੰ ਕਹਿਣਾ ਤੁਹਾਡੀ ਲਾਲ ਲਕੀਰ ਅੰਦਰ ਕਰ ਦਾਂਗੇ, ਤੁਹਾਨੂੰ ਆਹ ਕਰ ਦਵਾ ਦਾਂਗੇ। ਇਹਨਾਂ ਨੇ ਮਿੰਟ ਲਾਉਣਾ, ਇਹਨਾਂ ਨੇ ਇਹ ਕਿਹੜਾ 1 ਰੁਪਈਆ ਨਹੀਂ ਦਿੱਤਾ ਕੋਈ, ਇਹਨਾਂ ਨੇ ਇੱਥੇ ਹਿੱਸਾ ਨਹੀਂ ਪਾਇਆ, ਕੋਈ ਇਨਕਮ ਟੈਕਸ ਨਹੀਂ ਭਰਦੇ। ਅਸੀਂ ਰਿਟਰਨਾਂ ਭਰਦੇ ਹਾਂ, ਅਸੀਂ ਆਪਣਾ ਕੋਈ ਵੀ ਟੈਕਸ ਆ ਉਹ ਭਰਦੇ ਆ, ਅਸੀਂ ਹਰ ਇੱਕ ਲੀਗਲ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜੋ ਇਸ ਦੇਸ਼ 'ਚ ਲੀਗਲੀ ਚੱਲ ਸਕਦਾ ਬੰਦਾ। ਹੁਣ ਕੀ ਸਰਕਾਰ ਚਾਹੁੰਦੀ ਆ ਵੀ ਅਸੀਂ ਵਿਦਰੋਹ ਕਰੀਏ, ਸਾਡੇ ਤੇ ਪਰਚੇ ਹੋਣ, ਸਾਡੇ ਬੱਚੇ ਸਾਨੂੰ ਅੱਗੇ ਕਹਿਣ ਵੀ ਮੇਰਾ ਡੈਡੀ ਤਾਂ ਜੀ ਜੁੱਤੀਆਂ ਖਾ ਕੇ ਆਇਆ, ਅੱਜ ਪੁਲਿਸ ਵਾਲਿਆਂ ਨੇ ਕੁੱਟਿਆ। ਕੀ ਚਾਹੁੰਦੀ ਕੀ ਆ ਸਰਕਾਰ?
ਸਾਡੀ ਆਉਣ ਵਾਲੀ ਪੀੜ੍ਹੀ।
ਸਾਨੂੰ ਹੱਥ ਜੋੜ ਕੇ ਇਹ ਆ, ਦੁਖੀ ਹੋ ਗਏ ਅਸੀਂ ਪਿੰਡ ਵਾਲੇ ਬੰਦੇ, ਸਾਨੂੰ 5-6 ਦਿਨ ਹੋ ਗਏ ਲਾਰੇ ਤੇ ਲਾਰਾ, ਕਿਤੇ ਕੁਛ ਸਾਡਾ ਬਣ ਨਹੀਂ ਰਿਹਾ। ਹੱਥ ਜੋੜ ਕੇ ਬੇਨਤੀ ਆ ਕੁਲਵੰਤ ਸਿੰਘ ਜੀ ਨੂੰ, MLA ਸਾਹਿਬ ਨੂੰ, ਜੇ ਤੁਸੀਂ 6500 ਵੋਟ ਦੀ ਲਾਲਚ ਕਰਕੇ ਸਾਡਾ ਨੁਕਸਾਨ ਕਰ ਰਹੇ ਜੇ ਤੇ ਬੜੀ ਵੱਡੀ ਗਲਤ ਗੱਲ ਹੈ ਜੀ। ਤੁਸੀਂ ਆਪਣਾ ਦੁਬਾਰਾ ਵਿਚਾਰ ਕਰੋ, ਵੋਟਾਂ ਅਸੀਂ ਤੁਹਾਨੂੰ ਪਾ ਦਾਂਗੇ, ਤੁਸੀਂ ਨਾ ਕਰ ਦਿਓ, ਮੈਂ ਖੁਦ ਵੋਟ ਪਾਉਂਗਾ, ਮੈਂ ਕਿਸੇ ਹੋਰ ਪਾਰਟੀ ਨੂੰ ਵੋਟ ਨਹੀਂ, ਮੈਂ ਸਪੋਰਟ ਵੀ ਕਰੂੰਗਾ। ਤੁਸੀਂ ਇੰਨਾ ਕਹਿ ਦਿਓ ਵੀ ਇਹ ਮੈਂ ਕਲੋਨੀ ਦੁਬਾਰਾ ਨਹੀਂ ਜੋੜਦਾ।
ਠੀਕ ਹੈ। ਤੇ ਪਿੰਡ ਵਾਲੇ ਨੇ ਤੇ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਇਹ ਧੱਕਾ ਹੋ ਰਿਹਾ ਨਹੀਂ ਜਰਿਆ ਜਾਏਗਾ, ਪ੍ਰਵਾਸੀ ਜਿਸ ਤਰੀਕੇ ਦੇ ਨਾਲ ਇਹ ਕਰ ਰਹੇ ਨੇ। ਪਰ ਇਸ ਦੇ ਵਿੱਚ ਇਹ ਵੀ ਹੈ ਕਿ ਜੋ ਕਹਿੰਦੇ ਇੱਕ ਵਾਰੀ ਘਰ ਦੇ ਵਿੱਚ ਆ ਜਾਣ, 10 ਲੱਖ ਰੁਪਇਆ ਮੈਨੂੰ ਦੇਣਾ ਪਏਗਾ, ਕਿਉਂਕਿ ਉਹ ਕਹੇਗਾ ਕਿ ਇਹ ਤਾਂ ਡਾਕੂਮੈਂਟ ਮੇਰੇ ਨਾਂ ਤੇ ਨੇ, ਘਰ ਮੇਰੇ ਨਾਂ ਦੇ ਉੱਤੇ ਹੈ, ਸਾਰਾ ਕੁਝ ਹੈ, ਤਾਂ ਮੈਨੂੰ ਖਹਿੜਾ ਛਡਾਉਣਾ ਪਏਗਾ, ਕਿਉਂਕਿ ਇੱਕ ਵਾਰੀ ਤਾਂ ਕੋਰਟ ਚੋਂ ਸਟੇ ਲੈ ਜਾਏਗਾ। ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਤੇ ਇੱਕ ਕਲਿੱਪ ਵਾਇਰਲ ਹੋਈ ਹੈ Mla ਸਾਹਿਬ ਦੀ, ਉਹ ਕਹਿੰਦੇ ਨੇ ਤੁਹਾਡਾ ਕਲੋਨੀ ਵਾਲਾ ਦਾ Sarpanch ਵੀ ਬਣੇਗਾ, ਪੰਚ ਵੀ ਬਣੇਗਾ। ਉਹਨਾਂ ਨੂੰ ਪੁੱਛਿਆ ਜਾਏ, ਜ਼ਰੂਰੀ ਪਿੰਡ ਨਾਲ ਜੋੜਨੀ ਆ? ਆਪਣੀ ਅਲੱਗ ਅੱਡ ਕਰ ਦਿਓ ਉਹਨੂੰ। ਪਹਿਲਾਂ ਵੀ ਅੱਡ ਸੀ ਜੀ, ਪਹਿਲਾਂ ਐਮਸੀ 'ਚ ਵੋਟਾਂ ਪੈਂਦੀਆਂ ਸੀ ਉਹਨਾਂ ਦੀਆਂ, ਠੀਕ ਹੈ, ਹੁਣ ਵੀ ਐਮਸੀ 'ਚ ਪਵਾ ਲਓ ਵੋਟਾਂ, ਉਹਨੂੰ ਸਾਡੇ ਪਿੰਡ ਨਾਲ ਕਾਹਨੂੰ ਜੋੜ ਰਹੇ ਨੇ? ਇਹ ਗੱਲ ਹੈ ਜੀ, ਠੀਕ ਹੈ ਨਾ ਜੀ।
ਬਿਲਕੁਲ, ਤਾਂ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਜਿਸ ਤਰੀਕੇ ਦੇ ਨਾਲ ਪਿੰਡ ਦਾ ਮਾਹੌਲ ਬਣਿਆ ਹੋਇਆ, ਜੋ ਪਿੰਡ ਸੀਗਾ ਉਹਨੂੰ ਫਿਰ ਤੋਂ ਪਿੰਡ ਬਣਾਉਣਾ, ਕਹਿੰਦੇ ਕਲੋਨੀ ਦੇ ਵਿੱਚ ਰਹਿਣ ਪ੍ਰਵਾਸੀ, ਉੱਧਰ ਰਹਿਣ, ਇਸ ਤਰੀਕੇ ਦੇ ਨਾਲ ਸਾਡੇ ਪਿੰਡ ਨਾਲ ਨਾ ਜੋੜਿਆ ਜਾਵੇ। ਆਉਣ ਵਾਲੇ ਦਿਨਾਂ 'ਚ ਇਹ ਕੀ ਤਸਵੀਰ ਹੁੰਦਾ, ਡੀਸੀ ਕੀ ਫੈਸਲਾ ਦਿੰਦਾ ਕੱਲ, ਇਹ ਵੀ ਦੇਖਣਾ ਹੋਏਗਾ।